Biren Singh, ਉਹਨਾਂ ਦਾ ਵੀ ਕਹਿੰਦੇ ਵੀ ਅਸਤੀਫਾ ਆ ਗਿਆ ਮਣੀਪੁਰ ਹਿੰਸਾ ਤੋਂ ਬਾਅਦ, ਪਰ ਟਾਈਮ ਬਹੁਤ ਲੱਗ ਗਿਆ, 2 ਸਾਲ ਹੋ ਗਏ ਨੇ। ਹੁਣ ਕੀ ਕਾਰਨ ਹੋਇਆ?
ਉਹ ਅਸਤੀਫਾ ਇਸ ਕਰਕੇ ਆਇਆ ਕਿਉਂਕਿ ਹੁਣ ਕੁਝ ਜਿਹੜੇ ਕਹਿ ਲਓ ਕਿ ਕੁਕੀ ਐਮਐਲਏ ਭਾਰਤੀ ਜਨਤਾ ਪਾਰਟੀ ਦੇ, ਕਾਂਗਰਸੀ, ਉਹ ਸਾਰੇ ਇਕੱਠੇ ਹੋ ਗਏ।
ਜੀ। ਹੂੰ।
ਮਤਲਬ ਕਿ ਇਹਨਾਂ ਦੇ ਆਪਣੇ ਜਿਹੜੇ ਵਿਧਾਇਕ ਸੀਗੇ ਮਨੀਪੁਰ ਦੇ ਵਿੱਚ, ਦੇਖੋ ਤਕਰੀਬਨ 1.5-2 ਸਾਲ ਹੋ ਗਏ ਲਾਂਬੂ ਲੱਗਾ।
ਹੂੰ। ਜੀ।
ਆਪਾਂ ਉਹ ਸ਼ਰਮਨਾਕ ਵੀਡੀਓ ਵੀ ਦੇਖੀ ਹੈ ਜਿਹਦੇ ਵਿੱਚ ਔਰਤ ਦੀ ਨਗਨ ਪਰੇਡ ਕੀਤੀ ਜਾ ਰਹੀ ਸੀਗੀ।
ਹੂੰ, ਬੇਸ਼ੱਕ।
ਪੂਰੀ ਦੁਨੀਆ ਨੇ ਮੇਰੇ ਖਿਆਲ ਦੇ ਨਾਲ ਲਾਨਤ ਮਲਾਨਤ ਕੀਤੀ ਹੋਏਗੀ।
ਹੂੰ।
ਫਿਰ ਇੰਨੀ ਜ਼ਿਆਦਾ ਉੱਥੇ ਵੱਢਾ ਟੁੱਕੀ ਹੋਈ ਆ, ਇੰਨੀ ਜ਼ਿਆਦਾ ਹਿੰਸਾ ਹੋਈ ਆ ਕਿ ਹੁਣ ਮੈਨੂੰ ਨਹੀਂ ਲੱਗਦਾ ਕਿ ਕਦੇ ਵੀ ਉਹ ਦੋ ਭਾਈਚਾਰੇ ਜਿਹੜੇ ਆ ਉਹ ਉਸ ਇਲਾਕੇ ਦੇ ਵਿੱਚ, ਯਾਨੀ ਸਟੇਟ ਦੇ ਵਿੱਚ ਉਹ ਇਕੱਠੇ ਰਹਿ ਸਕਦੇ ਆ, ਯਾਨੀ ਪਿਆਰ ਨਾਲ, ਇਤਫਾਕ ਨਾਲ।
ਹੂੰ। ਬਿਲਕੁਲ। ਹੂੰ ਹੂੰ ਹੂੰ।
ਹੁਣ ਬਿਰੇਨ ਸਿੰਘ ਜਿਹੜਾ ਸੀਗਾ ਇਹ ਬੇਸਿਕਲੀ ਕਾਂਗਰਸੀ ਸੀਗਾ, ਠੀਕ ਹੈ ਜੀ।
ਜੀ।
ਭਾਰਤੀ ਜਨਤਾ ਪਾਰਟੀ ਚ ਆ ਕੇ ਇਹ ਬਿਲਕੁਲ ਹੀ 17 ਚ ਮੁੱਖ ਮੰਤਰੀ ਬਣ ਜਾਂਦਾ, ਬਿਲਕੁਲ ਹੀ ਜਿੱਦਾਂ ਕਹਿ ਲਓ ਨਾ ਕਿ ਕੱਟੜ ਹੋ ਗਿਆ।
ਹੂੰ। ਹੂੰ।
ਮੈਂ ਅੱਗੇ ਵੀ ਗੱਲ ਕੀਤੀ ਹੈ, ਆਰਐਸਐਸ ਵਾਲੇ ਜਾਂ ਜਿਹੜੇ ਇਸ ਤਰ੍ਹਾਂ ਸੰਘ ਚੋਂ ਆਉਂਦੇ ਉਹ ਇੰਨਾ ਸ਼ਾਇਦ ਕੱਟੜ ਨਹੀਂ ਹੁੰਦੇ।
ਜੀ।
ਜਿਹੜੇ ਇਧਰੋਂ ਕਾਂਗਰਸ ਵੱਲੋਂ ਜਾਂਦੇ ਉਹ ਸਗੋਂ ਜ਼ਿਆਦਾ ਕੱਟੜ ਜ਼ਹਿਰ ਡੋਲਦੇ ਆ ਕਿ ਅਸੀਂ ਅੱਗੇ ਆਈਏ।
ਜ਼ਿਆਦਾ ਹੁੰਦੇ ਆ, ਬਿਲਕੁਲ। ਹੂੰ। ਜੀ।
ਤਾਂ ਬਿਰੇਨ ਸਿੰਘ ਉਹਨਾਂ ਬੰਦਿਆਂ ਚੋਂ ਸੀਗਾ। ਤਾਂ ਹੋਇਆ ਕੀ ਆ ਕਿ ਇਹਨਾਂ ਦੇ ਆਪਣੇ ਵਿਧਾਇਕਾਂ ਨੇ ਜਾ ਕੇ ਕਿਹਾ
ਹੂੰ।
Amit Shah ਜੀ ਨੂੰ ਕਿ ਸ਼ਾਹ ਜੀ ਦੇਖੋ, ਕਾਂਗਰਸ ਲਿਆਏਗੀ ਬੇਭਰੋਸਗੀ ਮਤਾ, ਅਸੀਂ ਸਪੋਰਟ ਕਰ ਦਿਆਂਗੇ,
ਹੂੰ। ਆਹੋ, ਇੱਕ ਤਰ੍ਹਾਂ ਦੀ ਵਾਰਨਿੰਗ ਪਹਿਲਾਂ ਹੀ ਸੀ।
ਅਸੀਂ ਸਪੋਰਟ ਕਰ ਦਿਆਂਗੇ, ਅਸੀਂ ਹਾਂਜੀ ਅਸੀਂ ਇਹ ਸਰਕਾਰ ਡੇਗ ਦੇਵਾਂਗੇ।
ਜੀ।
ਕਿ ਉਹਦੇ ਦੋ ਕਾਰਨ ਨੇ। ਦੇਖੋ, ਇੱਕ ਤੇ ਹਿੰਸਾ ਜਿਹੜੀ ਆ ਅਮੁੱਕ ਚੱਲ ਰਹੀ ਆ, ਦੂਜਾ ਇਹ ਆ ਕਿ ਤੁਸੀਂ ਵੇਖੋ ਕਿ ਬਿਰੇਨ ਸਿੰਘ ਦੀ ਇੱਕ ਆਡੀਓ ਵਾਇਰਲ ਹੋ ਗਈ ਜਿਹਦੇ ਵਿੱਚ ਕਥਿਤ ਤੌਰ ਤੇ ਬਿਰੇਨ ਸਿੰਘ ਕਹਿ ਰਿਹਾ ਹੈ ਇੱਕ ਫਿਰਕੇ ਨੂੰ ਕਿ ਮੈਂ ਹੀ ਇਹਨਾਂ ਨੂੰ ਹਿੰਸਾ ਵਾਸਤੇ ਖੁੱਲ੍ਹ ਦਿੱਤੀ ਆ।
ਹੂੰ ਹੂੰ। ਜੀ। ਹੂੰ।
ਇਹੀ ਦੋਸ਼ ਨਰਿੰਦਰ ਮੋਦੀ ਜੀ ਤੇ ਸੀਗਾ।
ਇਹ ਫਿਲਮੀ ਕੰਮ ਹੋ ਗਿਆ ਜੀ, ਬਿਲਕੁਲ।
ਗੁਜਰਾਤ ਜੋ ਦੰਗੇ ਹੋਏ ਆ, ਗੁਜਰਾਤ ਦੰਗਿਆਂ 'ਚ ਜਿਹੜਾ ਉਹ IPS ਸੀਗਾ ਸੰਜੀਵ ਕੁਛ ਨਾਮ ਸੀ ਉਹਦਾ, ਸੰਜੀਵ ਭੱਟ ਸ਼ਾਇਦ ਨਾਮ ਸੀਗਾ, ਉਹ ਅੰਦਰ ਹੈ, ਉਹਦੀ ਜਾਨ ਹੀ ਨਹੀਂ ਛੱਡੀ ਇਹਨਾਂ ਨੇ।
ਹੂੰ। ਜੀ। ਹੂੰ।
ਤਾਂ ਉਹਨੇ ਵੀ ਇਹੋ ਹੀ ਖੁਲਾਸੇ ਕੀਤੇ ਸੀਗੇ ਨਾ।
ਜੀ।
ਜਾਂ ਰਾਣਾ ਅਯੂਬ ਦੀ ਕਿਤਾਬ ਸੀ ਜਿਹੜੀ ਗੁਜਰਾਤ ਫਾਈਲਸ, ਉਹਦੇ ਵਿੱਚ ਵੀ ਆਹੀ ਖੁਲਾਸੇ ਸੀਗੇ।
ਹੂੰ। ਬਿਲਕੁਲ, ਜਿਹਦੇ ਤੇ ਨਾ ਰੌਲਾ ਪਿਆ ਬਹੁਤ।
ਰਾਣਾ ਅਯੂਬ ਨੂੰ ਵੀ ਕਾਫੀ ਬੁਲਾਵਾ ਪਿਆ।
ਜੀ।
ਤਾਂ ਮਤਲਬ ਕਿ ਬਿਰੇਨ ਤੇ ਇਹ ਵੀ ਇੱਕ ਬਹੁਤ ਵੱਡਾ ਦੋਸ਼ ਲੱਗ ਗਿਆ, ਕਿਉਂਕਿ ਇਹ ਤੇ ਸਾਫ਼ ਹੈ ਨਾ, ਹੁਣ ਆਪਾਂ ਉਧਰ ਜ਼ਿਆਦਾ ਨਹੀਂ ਜਾਂਦੇ ਕਿ ਬਈ ਉੱਥੇ ਜਿਹੜੇ ਦੋ ਭਾਈਚਾਰੇ ਆ ਉਹਨਾਂ ਚੋਂ ਇੱਕ ਈਸਾਈਅਤ ਵੱਲ ਹੈ, ਇੱਕ ਸਨਾਤਨ ਵੱਲ ਹੈ।
ਹੂੰ। ਹੂੰ। ਜੀ। ਹੂੰ। ਜੀ।
ਤਾਂ ਬੇਸਿਕਲੀ ਰੂਟਸ ਤਾਂ ਸਨਾਤਨੀ ਨੇ ਨਾ, ਉਹ ਤਾਂ ਅੰਗਰੇਜ਼ ਕਾਲ ਦੇ ਵਿੱਚ ਇਹ ਜਿਹੜੇ ਨਾਰਥ ਈਸਟ ਦੇ ਬਹੁਤ ਸਾਰੇ ਲੋਕ ਸੀ, ਇਹ ਕਨਵਰਟ ਹੋ ਗਏ।
ਸਨਾਤਨੀ ਨੇ, ਬਿਲਕੁਲ। ਕਨਵਰਟ ਹੋ ਗਏ ਜੀ।
ਠੀਕ ਹੈ ਨਾ ਜੀ?
ਹੂੰ।
ਤਾਂ ਮਤਲਬ ਕਿ ਬੇਸਿਕਲੀ ਫਿਰਕੂ ਲਾਂਬੂ ਤੇ ਇੱਥੋਂ ਹੀ ਲੱਗਾ ਹੈ ਨਾ।
ਇੱਥੋਂ ਹੀ ਲੱਗਦਾ ਬਿਲਕੁਲ, ਜਿਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਵੀ ਦੇਖਦੇ ਰਹੇ।
ਤਾਂ ਇਸ ਕਰਕੇ ਬਿਰੇਨ ਸਿੰਘ ਦੀ ਉਹ ਜਿਹੜੀ ਆਡੀਓ ਆ, ਉਹਨੇ ਬਹੁਤ ਜ਼ਿਆਦਾ ਰੌਲਾ ਪਾਇਆ ਕਿ ਕੋਈ ਮੁੱਖ ਮੰਤਰੀ ਹੋ ਕੇ ਇਸ ਤਰ੍ਹਾਂ ਕਿਵੇਂ ਕਹਿ ਸਕਦਾ ਕਿ ਇੱਕ ਭਾਈਚਾਰੇ ਨੂੰ ਮੈਂ ਹਿੰਸਾ ਵਾਸਤੇ ਖੁੱਲ੍ਹ ਦਿੱਤੀ ਹੋਈ ਆ।
ਹੂੰ। ਜੀ।
ਸੋ ਇਸ ਕਰਕੇ ਬਿਰੇਨ ਸਿੰਘ ਦੀਆਂ ਬ੍ਰੇਕਾਂ ਹੁਣ ਫੇਲ ਹੋ ਗਈਆਂ। Amit Shah ਜੀ ਨੇ ਸੱਦਿਆ, ਉਹਨਾਂ ਆਖਿਆ ਕਿ ਚੁੱਪ ਕਰਕੇ ਅਸਤੀਫਾ ਦੇ ਕੇ ਤੇ ਆਪਦਾ ਬਹਿ ਬਹਿ ਕੇ ਨਿਕਲ ਜਾ।
ਹੂੰ।
ਤਾਂ ਉਹਨੇ ਅਸਤੀਫਾ ਦੇ ਦਿੱਤਾ।
ਹੂੰ।
ਲੰਮਾ ਚੌੜਾ ਉਹਦੇ 'ਚ ਉਹਨੇ ਆਪਣਾ ਕਹਿ ਲਓ ਲਿਖਿਆ ਵਾ ਨਜ਼ਰੀਆ, ਐਦਾਂ ਜੀ ਉੱਦਾਂ ਜੀ।
ਜੀ।
ਪਰ ਵੱਡੀ ਖਬਰ ਇਹ ਹੋਇਆ ਕਿ ਬਿਰੇਨ ਸਿੰਘ ਜਿਹੜਾ ਚਲੇ ਗਿਆ, ਪਰੰਤੂ ਉੱਥੇ ਜਿਹੜੀ ਹਿੰਸਾ ਚੱਲ ਰਹੀ ਹੈ ਉਹ ਰੁਕੇਗੀ ਕਿ ਨਹੀਂ ਰੁਕੇਗੀ, ਕੁਝ ਨਹੀਂ ਕਿਹਾ ਜਾ ਸਕਦਾ।
ਹੂੰ। ਆਹੋ, ਕੁਛ ਨਹੀਂ ਕਿਹਾ ਜਾ ਸਕਦਾ। ਹੁਣ ਕੌਣ ਆਉਂਦਾ ਤੇ ਕਿਵੇਂ ਉਹ ਸਾਰੀ ਚੀਜ਼ ਨੂੰ ਹੈਂਡਲ ਕਰਦਾ। ਇੱਕ ਮਿੱਤਰ ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਕਿ ਆਡੀਓ ਦੇ ਵਿੱਚ 90% ਸਾਬਿਤ ਹੋ ਰਿਹਾ ਵੀ ਉਹ Biren Singh ਦੀ ਆਵਾਜ਼ ਹੀ ਹੈ। ਤੇ ਅੱਜ ਕੱਲ੍ਹ ਇਹ ਵੀ ਮਸਲਾ ਹੈ ਜੀ।
ਹਾਂਜੀ, ਬੜੀ ਵਾਇਰਲ ਹੋਈ ਹੈ ਜੀ ਸੁਖਮ ਸਾਹਿਬ।
ਹੂੰ ਹੂੰ।
ਉਹ ਤੁਸੀਂ ਸੋਚ ਕੇ ਦੇਖੋ ਕਿ ਇੱਕ ਮੁੱਖ ਮੰਤਰੀ ਇਹ ਕਹਿ ਰਿਹਾ ਹੋਵੇ ਉਸ ਕਥਿਤ ਆਡੀਓ ਵਿੱਚ ਕਿ ਬਈ ਮੈਂ ਖੁੱਲ੍ਹ ਦਿੱਤੀ ਹੈ, ਤਾਂ ਇਦੋਂ ਵੱਡਾ ਤੇ ਕਨਫੈਸ਼ਨ ਹੋ ਹੀ ਨਹੀਂ ਸਕਦਾ ਕਿ ਤੁਸੀਂ ਸਟੇਟ ਸਪਾਂਸਰਡ ਹਿੰਸਾ ਕਰਵਾ ਰਹੇ ਹੋ ਆਪਣੇ ਹੀ ਸਟੇਟ 'ਚ।
ਹੂੰ। ਜੀ। ਬਿਲਕੁਲ। ਹੂੰ। ਜੀ ਜੀ ਜੀ। ਇੱਕ ਮਿੱਤਰ ਨਿਰਮਲ ਜੀ ਕਹਿ ਰਹੇ ਨੇ ਕਿ ਛੱਡ ਦਿੱਤਾ ਕਹਿੰਦੇ ਸੰਜੀਵ ਨੂੰ ਹੁਣ ਕੋਰਟ ਨੇ।
ਨਹੀਂ, ਮੇਰੀ ਜਿੰਨੀ ਕੋਈ ਜਾਣਕਾਰੀ ਹੈ ਨਹੀਂ, ਉਹਨੂੰ ਤਾਂ ਕੈਦ ਹੋਈ ਹੈ ਅੱਜ।
ਜੀ। ਹੂੰ। ਖੈਰ।